ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਖਾਲਸਾ ਜੀ ਜੋ ਸਾਰੇ ਹੀ ਦੁੱਖਾਂ ਦਾ ਨਾਸ਼ ਕਰਦੀ ਏ। ਭਾਵੇਂ ਤਾਂ ਆਪਾਂ ਚੁਪਹਿਰਾ ਸਾਹਿਬ ਕੱਟੀਏ ਖਾਲਸਾ ਜੀ, ਤਾਂ ਵੀ ਆਪਾਂ ਗੁਰਬਾਣੀ ਦੇ ਹੀ ਜਾਪ ਕਰਦੇ ਹਾਂ। ਕਈ ਵਾਰ ਖਾਲਸਾ ਜੀ ਕਈ ਭੈਣ ਭਰਾ ਕਹਿੰਦੇ ਵੀ ਨੇ ਤੇ ਸੁਣਿਆ ਵੀ ਏ ਆਪਾਂ ਬਹੁਤ ਵਾਰ, ਤੇ ਕਈ ਵਾਰ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਵੀ ਇਹ ਵਿਚਾਰ ਆਉਂਦੇ ਨੇ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਤੁਸੀਂ ਕਹਿੰਦੇ ਹੋ ਵੀ ਇਹ ਦੁੱਖ ਦੂਰ ਹੋ ਜਾਂਦੇ ਨੇ, ਇਹ ਪ੍ਰੋਬਲਮ ਦੂਰ ਹੋ ਜਾਂਦੀਆਂ ਨੇ ਜਾਂ ਸਾਰੇ ਤੁਹਾਡੇ ਕਾਰਜ ਸਿੱਧ ਹੋ ਜਾਂਦੇ ਨੇ, ਕੀ ਗੁਰਬਾਣੀ ਦੇ ਜਾਪ ਕਰਨ ਦੇ ਨਾਲ ਨਹੀਂ ਹੁੰਦੇਗੇ? ਸੋ ਖਾਲਸਾ ਜੀ ਇਹ ਆਪਣੇ ਮਨਾਂ ਦੇ ਵਿਚਾਰ ਨੇ। ਕੀ ਜੇ ਆਪਾਂ ਸੋਚੀਏ ਤਾਂ ਚੁਪਹਿਰਾ ਸਾਹਿਬ ਦੇ ਵਿੱਚ ਗੁਰਬਾਣੀ ਦੇ ਜਾਪ ਨਹੀਂ ਹੁੰਦੇ? ਚੁਪਹਿਰਾ ਸਾਹਿਬ ਦੇ ਵਿੱਚ ਵੀ ਤਾਂ ਗੁਰਬਾਣੀ ਦੇ ਜਾਪ ਹੀ ਹੁੰਦੇ ਨੇ। ਚੁਪਹਿਰਾ ਸਾਹਿਬ ਕੋਈ ਟਾਣੂ ਟੂਣਾ ਨਹੀਂ ਹੈਗਾ ਗਾ, ਕੋਈ ਟੂਣਾ ਟੱਪਾ ਨਹੀਂ ਆ ਖਾਲਸਾ ਜੀ, ਕੋਈ ਜਾਦੂ ਨਹੀਂ ਆ ਵੀ ਜੋ ਆਪਾਂ ਕਰਾਂਗੇ। ਇਹ ਵੀ ਨਹੀਂ ਹੈਗਾ ਖਾਲਸਾ ਜੀ ਕਿ ਆਪਾਂ ਇੱਕ ਚੁਪਹਿਰਾ ਸਾਹਿਬ ਕਰਾਂਗੇ ਨਾਲ ਦੀ ਨਾਲ ਆਪਣੀ ਅਰਦਾਸ ਬੇਨਤੀ ਪੂਰੀ ਹੋ ਜਾਵੇਗੀ। ਕਿਉਂਕਿ ਇੱਕ ਹੁੰਦਾ ਹੈ ਖਾਲਸਾ ਜੀ ਕਿ ਆਪਾਂ ਗੁਰਬਾਣੀ ਦਾ ਜਾਪ ਕਰਦੇ ਪਏ ਆ ਤੇ ਆਪਾਂ ਨੂੰ ਆਪਣੇ ਵਾਹਿਗੁਰੂ ਤੇ ਭਰੋਸਾ ਵੀ ਏ ਕਿ ਪਰਮਾਤਮਾ ਨੇ ਮੇਰਾ ਕਾਰਜ ਜੋ ਵੀ ਮੇਰਾ ਕੰਮ ਏ ਵੀ ਉਹ ਫਤਿਹ ਕਰ ਦੇਣਾ ਏ। ਤੇ ਇੱਕ ਹੁੰਦਾ ਹੈ ਖਾਲਸਾ ਜੀ ਜਦੋਂ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ ਉਦੋਂ ਆਪਣਾ ਧਿਆਨ ਵੀ ਇਹ ਹੁੰਦਾ ਹੈ ਕਿ ਮੇਰਾ ਪਿੱਛੇ ਆ ਕੰਮ ਪਿਆ ਏ, ਪਤਾ ਨਹੀਂ ਉਹ ਹੋਵੇਗਾ ਵੀ ਕਿ ਨਾ ਹੋਵੇਗਾ, ਮੈਨੂੰ ਪਾਠ ਕਰਦੇ ਨੂੰ ਇੰਨਾ ਸਮਾਂ ਹੋ ਗਿਆ ਏ, ਮੈਨੂੰ ਅਜੇ ਦਸ ਮਿੰਟ ਹੋਰ ਲੱਗਣਗੇ, ਪੰਦਰਾਂ ਮਿੰਟ ਹੋਰ ਲੱਗਣਗੇ। ਮੇਰੇ ਕਹਿਣ ਦਾ ਭਾਵ ਕਿ ਉਹ ਪਿੱਛੇ ਆ ਜੋ ਮਨ ਏ, ਮਨ ਨੂੰ ਆਪਾਂ ਟਿਕਾਇਆ ਨਹੀਂ ਆ ਕਿ ਪਰਮਾਤਮਾ ਦੇ ਜੇ ਆਪਾਂ ਨਾਮ ਜਪਦੇ ਪਏ ਹਾਂ, ਅਰਦਾਸ ਬੇਨਤੀ ਕਰਦੇ ਪਏ ਹਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸਾਡੀ ਸੁਣਨਗੇ। ਪਰ ਨਹੀਂ, ਪਾਠ ਕਰਦੇ ਸਮੇਂ ਵੀ ਆਪਣੇ ਮਨ 'ਚ ਇਹ ਆ ਕਿ ਪਤਾ ਨਹੀਂ ਜਿਹੜਾ ਮੇਰਾ ਕਾਰਜ ਏ ਉਹ ਸਫਲ ਹੋਣਾ ਵੀ ਏ ਕਿ ਨਹੀਂ ਹੋਣਾ, ਪਰ ਮੈਨੂੰ ਪਾਠ ਕਰਨ 'ਤੇ ਵੀ ਇੰਨਾ ਸਮਾਂ ਲੱਗ ਗਿਆ, ਅਜੇ ਹੋਰ ਸਮਾਂ ਲੱਗ ਜਾਣਾ, ਮੈਂ ਕੰਮ ਵੀ ਕਰਨੇ ਨੇ। ਸੋ ਖਾਲਸਾ ਜੀ ਇਹ ਦੋ ਚੀਜ਼ਾਂ ਹੁੰਦੀਆਂ ਨੇ। ਇਹ ਜਦੋਂ ਦੋ ਚੀਜ਼ਾਂ ਆਪਾਂ ਆਪਣੇ ਮਨ ਦੇ ਵਿੱਚ, ਇੱਕ ਚੀਜ਼ ਤਾਂ ਹੁੰਦੀ ਹੈ ਸ਼ਰਧਾ ਭਾਵਨਾ, ਜਦੋਂ ਆਪਣੇ ਮਨ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਹੀ ਹੋਗੀ ਤਾਂ ਖਾਲਸਾ ਜੀ ਸਮਝ ਲਓ ਕਿ ਤੁਹਾਡੀ ਜਪਜੀ ਸਾਹਿਬ ਕਰਨ ਦਾ ਜਾਪ ਦਾ ਪਾਠ ਕਰਨ ਦੇ ਨਾਲ ਵੀ ਅਰਦਾਸ ਬੇਨਤੀ ਪੂਰੀ ਹੋ ਜਾਣੀ ਹੈ। ਤੇ ਜੇ ਤੁਹਾਡੀ ਖਾਲਸਾ ਜੀ ਸ਼ਰਧਾ ਭਾਵਨਾ ਹੀ ਨਾ ਬਣੀ, ਪੂਰਾ ਭਰੋਸਾ ਹੀ ਨਾ ਬਣਿਆ ਵਾਹਿਗੁਰੂ ਤੇ, ਫਿਰ ਤੁਸੀਂ ਸੋਚ ਲਓ ਭਾਵੇਂ ਸਾਰਾ ਦਿਨ ਪੋਥੀ ਸਾਹਿਬ ਲੈ ਕੇ ਬੈਠੇ ਰਹੋ, ਜਦੋਂ ਤੁਹਾਡਾ ਵਿਸ਼ਵਾਸ ਹੀ ਨਹੀਂ ਹੈਗਾ ਤੇ ਫਿਰ ਤੁਹਾਡੇ ਤੇ ਕਿਰਪਾ ਕਿਵੇਂ ਬਣੇਗੀ?
ਹੁਣ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਖਾਲਸਾ ਜੀ ਕਿੰਨੀ ਦੂਰ ਦੂਰ ਤੋਂ ਸੰਗਤ ਆਉਂਦੀ ਏ। ਤੁਸੀਂ ਕਦੇ ਸ਼ਹੀਦਾਂ ਸਾਹਿਬ ਜਾ ਕੇ ਦੇਖਿਓ ਤੇ ਸੰਗਤ ਤੋਂ ਤੁਸੀਂ ਪੁੱਛ ਕੇ ਦੇਖਿਓ ਕਿ ਤੁਹਾਡੀ ਕਿੰਨੀ ਕੁ ਅਰਦਾਸ ਬੇਨਤੀ ਪੂਰੀ ਹੋਈ, ਕਿੰਨੇ ਤੁਸੀਂ ਚੁਪਹਿਰਾ ਸਾਹਿਬ ਕੱਟੇ। ਜਿਹੜੀ ਵੀ ਸੰਗਤ ਖਾਲਸਾ ਜੀ, ਤੁਸੀਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ, ਜਿਹੜੀ ਵੀ ਸੰਗਤ ਬਾਰਾਂ ਤੋਂ ਚਾਰ ਵਜੇ ਤੱਕ ਸ਼ਹੀਦਾਂ ਸਾਹਿਬ ਸੰਪੂਰਨ ਚੁਪਹਿਰਾ ਸਾਹਿਬ ਕੱਟ ਕੇ ਆਉਂਦੀ, ਹੁਕਮਨਾਮਾ ਸਾਹਿਬ ਵੀ ਲੈ ਕੇ ਆਉਂਦੀ, ਹੋ ਹੀ ਨਹੀਂ ਸਕਦਾ ਖਾਲਸਾ ਜੀ ਕਿ ਉਹਨਾਂ ਦੇ ਕਦੇ ਕੋਈ ਕਾਰਜ ਅੜੇ ਰਹਿ ਜਾਣ, ਕਦੇ ਕੋਈ ਦੁੱਖ ਉਹਨਾਂ ਦੇ ਰਹਿ ਜਾਣ, ਦੁੱਖ ਦੂਰ ਨਾ ਹੋਣ ਜਾਂ ਘਰ ਦੇ ਵਿੱਚ ਕਲੇਸ਼ ਰਹਿੰਦਾ, ਬਰਕਤ ਨਹੀਂ ਪੈਂਦੀ, ਗਰੀਬੀ ਏ। ਹੋ ਹੀ ਨਹੀਂ ਸਕਦਾ ਕਿ ਉਹਨਾਂ ਦਾ ਉਹ ਕਾਰਜ ਸਿੱਧ ਨਾ ਹੋਵੇ, ਕਿਉਂਕਿ ਜੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਲਈ ਸ਼ਰਧਾ ਭਾਵਨਾ ਰੱਖ ਕੇ ਓਨਾ ਸਮਾਂ ਪੂਰੇ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਸਿਮਰਨ ਕਰਦੇ ਆ ਤੇ ਪਰਮਾਤਮਾ ਵੀ ਫਿਰ ਆਪਣੇ ਬੱਚਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਖਾਲਸਾ ਜੀ ਭਰ ਕੇ ਭੇਜਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦਾ ਉਹ ਦਰ ਖਾਲਸਾ ਜੀ ਜਿੱਥੋਂ ਕਦੇ ਵੀ ਕੋਈ ਖਾਲੀ ਨਹੀਂ ਮੁੜਦਾ। ਕਿਸੇ ਨੂੰ ਧੀ ਮਿਲੀ, ਕਿਸੇ ਨੂੰ ਪੁੱਤ ਮਿਲਿਆ, ਕਿਸੇ ਦੀ ਗਰੀਬੀ ਦੂਰ ਹੋਈ ਤੇ ਕਿਸੇ ਨੇ ਸਾਂਝ ਪਾਈ ਕਿ ਸਾਡੇ ਘਰ ਦੇ ਵਿੱਚ ਗਰੀਬੀ ਸੀ, ਅਸੀਂ ਪੈਦਲ ਚੱਲ ਕੇ ਆਉਂਦੇ ਸਾਂ ਤੇ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਗੱਡੀਆਂ ਵਾਲੇ ਬਣਾਤਾ, ਅੱਜ ਅਸੀਂ ਗੱਡੀਆਂ ਤੇ ਆਉਣੇ ਆ। ਤੇ ਕਿਸੇ ਨੇ ਦੱਸਿਆ ਕਿ ਸਾਡੇ ਕੋਲ ਇੱਕ ਰੁਪਈਆ ਤੱਕ ਵੀ ਨਹੀਂ ਸੀ ਹੁੰਦਾ, ਪਰ ਪਰਮਾਤਮਾ ਨੇ ਅੱਜ ਸਾਡੇ ਤੇ ਇੰਨੀ ਕਿਰਪਾ ਕੀਤੀ ਹੈ ਕਿ ਅਸੀਂ ਦੇਣ ਜੋਗੇ ਹੋ ਗਏ ਹਾਂ, ਕਿਸੇ ਲੋੜਵੰਦ ਦੀ ਮਦਦ ਕਰਨ ਜੋਗੇ ਹੋ ਗਏ ਹਾਂ। ਖਾਲਸਾ ਜੀ, ਸਭ ਤੋਂ ਵੱਡੀ ਗੱਲ ਭਰੋਸਾ ਏ, ਸ਼ਰਧਾ ਭਾਵਨਾ ਏ। ਜੇ ਆਪਾਂ ਇਸ ਤਰ੍ਹਾਂ ਵੀਡੀਓ ਸੁਣਦੇ ਆ, ਮੈਂ ਵੀ ਜਦੋਂ ਪਹਿਲੀ ਵਾਰ ਵੀਡੀਓ ਸੁਣੀ ਸੀ ਚੁਪਹਿਰਾ ਸਾਹਿਬ ਦੀ ਜੋਤ ਦੀ, ਤਾਂ ਮੇਰੇ ਮਨ 'ਚ ਵੀ ਇਹੀ ਖਿਆਲ ਆਇਆ ਸੀ ਕਿ ਮੈਂ ਜੋਤ ਜੇ ਜਗਾਉਣੀ ਸ਼ੁਰੂ ਕੀਤੀ ਏ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਏ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜਿਵੇਂ ਮੈਂ ਅੱਜ ਸ਼ੁਰੂ ਕੀਤਾ ਤਾਂ ਮੈਨੂੰ ਅੱਜ ਹੀ ਉਸ ਚੀਜ਼ ਦਾ ਫਲ ਮਿਲ ਜੇ। ਹੁੰਦਾ ਅਕਸਰ ਹੀ ਖਾਲਸਾ ਜੀ, ਜਦੋਂ ਆਪਾਂ ਕਿਸੇ ਪ੍ਰੋਬਲਮ ਦੇ ਵਿੱਚ ਹੋਈਏ ਤੇ ਆਪਣੇ ਮਨ ਦੇ ਵਿੱਚ ਇਹ ਚੀਜ਼, ਇਹ ਵਿਚਾਰ ਜ਼ਰੂਰ ਆਉਂਦਾ ਹੈ। ਪਰ ਜਿਵੇਂ ਹੀ ਖਾਲਸਾ ਜੀ ਆਪਾਂ ਨੂੰ ਜੌਬ ਦੇ ਲਈ ਕਾਫੀ ਸਟੱਡੀ ਕਰਨੀ ਪੈਂਦੀ ਏ, ਉਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਦੇ ਲਈ ਵੀ ਆਪਾਂ ਨੂੰ ਗੁਰਬਾਣੀ ਦੇ ਜਾਪ ਕਰਨੇ ਪੈਂਦੇ ਨੇ। ਕਈ ਵਾਰ ਤਾਂ ਪਰਮਾਤਮਾ ਆਪਾਂ ਨੂੰ ਪਰਖਦਾ ਏ ਖਾਲਸਾ ਜੀ, ਪਰਖਣ ਤੇ ਹੀ ਸਾਲ ਦੋ ਸਾਲ ਦਾ ਸਮਾਂ ਲੱਗ ਜਾਂਦਾ ਏ ਕਿ ਆਪਾਂ ਕਿੰਨਾ ਕੁ ਪਰਮਾਤਮਾ ਦੇ ਨਾਲ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜ ਕੇ ਰਹਿੰਦੇ ਆ। ਪਰ ਕਈ ਵਾਰ ਕੀ ਹੁੰਦਾ ਹੈ, ਜਦੋਂ ਨੂੰ ਆਪਾਂ ਨੇੜੇ ਲੱਗਣ ਵਾਲੇ ਹੁੰਦੇ ਆ ਮਹਾਰਾਜ ਦੀ ਕਿਰਪਾ ਦੇ, ਜਦੋਂ ਨੂੰ ਆਪਾਂ ਸੋਚ ਲੈਂਦੇ ਆ ਕਿ ਮੈਨੂੰ ਇੰਨਾ ਸਮਾਂ ਹੋ ਗਿਆ ਹੈ, ਕੋਈ ਕਿਰਪਾ ਨਹੀਂ ਹੋਈ ਮੇਰੇ ਤੇ, ਨਾ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰੀ ਅਰਦਾਸ ਬੇਨਤੀ ਸੁਣੀ ਏ, ਤੇ ਇਸ ਕਰਕੇ ਮੈਂ ਗੁਰਬਾਣੀ ਦੇ ਜਾਪ ਕਰਨਾ ਹੀ ਛੱਡ ਦੇਣਾ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਆਪਣੇ ਤੇ ਪਰਮਾਤਮਾ ਦੀ ਕਿਰਪਾ ਹੋਣ ਲੱਗਦੀ ਏ, ਉਦੋਂ ਆਪਾਂ ਆਪਣੇ ਗੁਰੂ ਤੋਂ ਪਾਸਾ ਕਰ ਜਾਂਦੇ ਹਾਂ, ਜਿਸ ਕਰਕੇ ਆਪਣੇ ਤੇ ਕਿਰਪਾ ਨਹੀਂ ਹੁੰਦੀ। ਫਿਰ ਦੁਬਾਰਾ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਫਿਰ ਭਰੋਸਾ ਬਣਾਉਣਾ ਪੈਂਦਾ, ਸ਼ਰਧਾ ਭਾਵਨਾ, ਫਿਰ ਜਾ ਕੇ ਮਹਾਰਾਜ ਦੀ ਕਿਰਪਾ ਹੁੰਦੀ ਏ। ਕਿਉਂਕਿ ਆਪਾਂ ਆਪਣੀਆਂ ਗਲਤੀਆਂ ਤਾਂ ਦੇਖਦੇ ਨਹੀਂ ਖਾਲਸਾ ਜੀ, ਪਰ ਆਪਾਂ ਰੱਬ ਨੂੰ ਕੋਸਣ ਲੱਗ ਜਾਂਦੇ ਹਾਂ। ਸੋ ਤੁਸੀਂ ਇਹਨਾਂ ਗੱਲਾਂ ਦੇ ਵੱਲ ਵੀ ਜ਼ਰੂਰ ਧਿਆਨ ਰੱਖਿਆ ਕਰੋ ਜੀ। ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰੋ ਜੀ ਤੇ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰੋ। ਜੇ ਤੁਹਾਨੂੰ ਪਰਮਾਤਮਾ ਨੇ ਬਹੁਤਾ ਬਹੁਤਾ ਦਿੱਤਾ ਹੈ ਤਾਂ ਕਿਸੇ ਲੋੜਵੰਦ ਵੀਰ ਭੈਣ ਦੀ ਮਦਦ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਇੰਨੇ ਜੋਗੇ ਬਣਾਇਆ ਹੋਇਆ ਤਾਂ ਤੁਸੀਂ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰਿਆ ਕਰੋ। ਕਿਸੇ ਦਾ ਬੁਰਾ ਨਾ ਕਰੋ, ਤੁਹਾਡਾ ਵਾਹਿਗੁਰੂ ਸੱਚੇ ਪਾਤਸ਼ਾਹ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਭੈਣ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਜੋ ਹੱਡਬੀਤੀ ਹੈ ਖਾਲਸਾ ਜੀ, ਇਹ ਸਾਡੇ ਰਿਲੇਟਿਵ ਤੋਂ ਹੀ ਹੈ ਜੀ, ਤਰਨਤਾਰਨ ਤੋਂ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ। ਉਹਨਾਂ ਨੂੰ ਹੀ ਖਾਲਸਾ ਜੀ ਅਸੀਂ ਦੱਸਿਆ ਸੀ ਕਿ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰੋ, ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰੋ, ਤੁਹਾਡੇ ਤੇ ਮਹਾਰਾਜ ਦੀ ਜ਼ਰੂਰ ਕਿਰਪਾ ਹੋਵੇਗੀ ਖਾਲਸਾ ਜੀ। ਤਾਂ ਉਹ ਪਰਿਵਾਰ ਨੇ ਇੰਨੀ ਸ਼ਰਧਾ ਭਾਵਨਾ ਬਣਾਈ, ਇੰਨਾ ਪ੍ਰੇਮ ਬਣਾਇਆ ਖਾਲਸਾ ਜੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਅੱਜ ਵਾਰੇ ਨਿਆਰੇ ਕਰ ਦਿੱਤੇ। ਇਸ ਕਰਕੇ ਖਾਲਸਾ ਜੀ ਸਭ ਤੋਂ ਪਹਿਲਾਂ ਸ਼ਰਧਾ ਭਾਵਨਾ ਬਣਾਇਆ ਕਰੋ। ਭੈਣ ਨੇ ਦੱਸਿਆ ਖਾਲਸਾ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚ ਕਹਿੰਦੇ ਉਹਨਾਂ ਦੇ ਮਾਤਾ ਪਿਤਾ, ਦੋ ਬੇਟੀਆਂ ਇੱਕ ਬੇਟਾ ਸੀ, ਤਿੰਨੋਂ ਭੈਣ ਭਰਾ ਸੀਗੇ, ਮਾਤਾ ਪਿਤਾ ਸੀ, ਦਾਦੀ ਦਾਦਾ ਸੀ। ਕਹਿੰਦੇ ਕਿ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ, ਸਾਡੇ ਕੋਲ ਥੋੜ੍ਹੀ ਬਹੁਤ ਹੀ ਜ਼ਮੀਨ ਸੀਗੀ, ਜਿਹਦੇ ਨਾਲ ਸਾਡਾ ਘਰ ਦੇ ਜੋ ਪਸ਼ੂ ਰੱਖੇ ਸੀ ਉਹਨਾਂ ਦਾ ਹੀ ਗੁਜ਼ਾਰਾ ਹੁੰਦਾ ਸੀ। ਉਸ ਜ਼ਮੀਨ ਤੇ ਅਸੀਂ ਉਹਨਾਂ ਦੇ ਲਈ ਪੱਠੇ ਬੀਜਣੇ ਤੇ ਉਸ ਦੇ ਨਾਲ ਉਹਨਾਂ ਦਾ ਗੁਜ਼ਾਰਾ ਹੁੰਦਾ ਸੀ। ਪਰ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਜੋ ਅਸੀਂ ਰੋਟੀ ਬਣਾਉਣ ਦੇ ਲਈ ਦਾਣੇ ਕਣਕ ਲੈਂਦੇ ਸੀ, ਉਹ ਵੀ ਅਸੀਂ ਮੁੱਲ ਦੀ ਲੈਂਦੇ ਸੀ, ਕਿਉਂਕਿ ਸਾਡੇ ਕੋਲ ਜ਼ਮੀਨ ਐਨੀ ਹੈਗੀ ਨਹੀਂ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਨੇ ਦੱਸਿਆ ਉਹਨਾਂ ਦੇ ਘਰ ਦੇ ਹਾਲਾਤ ਖਾਲਸਾ ਜੀ ਬਹੁਤ ਜ਼ਿਆਦਾ ਮਾੜੇ ਸਨ। ਜਿਹੜੇ ਉਹਨਾਂ ਦੇ ਪਿਤਾ ਜੀ ਸਨ ਉਹ ਬਹੁਤ ਦਾਰੂ ਵੀ ਪੀਂਦੇ ਸੀ, ਜਿਸ ਕਰਕੇ ਜਿਹੜਾ ਥੋੜ੍ਹਾ ਬਹੁਤਾ ਉਹ ਕਮਾ ਕੇ ਲੈ ਕੇ ਆਉਂਦੇ ਸੀਗੇ ਉਹੀ ਉਹ ਦਾਰੂ ਤੇ ਲਗਾ ਦਿੰਦੇ ਸੀ, ਜਿਵੇਂ ਦਾਰੂ ਪੀ ਲੈਣੀ, ਮੀਟ ਖਾ ਲੈਣਾ ਤੇ ਆਂਡਾ ਖਾ ਲੈਣਾ, ਇਹ ਸਭ ਚੀਜ਼ਾਂ ਦਾ ਉਹ ਸੇਵਨ ਕਰਦੇ ਸੀ। ਜਿਹੜੇ ਉਹਨਾਂ ਦੇ ਮਾਤਾ ਜੀ ਸੀ ਤੇ ਭੈਣ ਸੀਗੇ, ਉਹ ਕਹਿੰਦੇ ਕਿ ਅਸੀਂ ਜਿਵੇਂ ਕਈ ਵਾਰ ਪਿੰਡ ਦੇ ਵਿੱਚ ਕਿਸੇ ਨੇ ਕਹਿ ਦੇਣਾ ਸਾਡੇ ਨਾਲ ਕੰਮ ਕਰਵਾ ਦਿਓ, ਅਸੀਂ ਤੁਹਾਨੂੰ ਆਟਾ ਦੇ ਦਾਂਗੇ, ਕਣਕ ਦਾ ਥੈਲਾ ਦੇ ਦਿਆਂਗੇ ਜਾਂ ਤੁਹਾਨੂੰ ਅਸੀਂ ਚੌਲ ਦੇ ਦਿਆਂਗੇ। ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੇ ਕਹਿੰਦੇ ਸਾਨੂੰ ਕਹਿਣੀਆਂ ਤੇ ਅਸੀਂ ਉਹਨਾਂ ਤੋਂ ਕੰਮ ਕਰਵਾ ਕੇ ਤੇ ਅਸੀਂ ਕਈ ਵਾਰ ਆਟਾ, ਕਣਕ, ਚੌਲ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਆਉਣੀਆਂ, ਕਿਉਂਕਿ ਭੈਣ ਦੱਸਦੇ ਸਾਨੂੰ ਹੁੰਦਾ ਸੀ ਕਿ ਅਸੀਂ ਰੋਟੀ ਕਿਵੇਂ ਬਣਾਵਾਂਗੇ। ਅਸੀਂ ਕਹਿੰਦੇ ਇੱਕ ਸਮੇਂ ਟਾਈਮ ਦੀ ਰੋਟੀ ਬਣਾਉਣੀ ਤੇ ਦੂਜੀ ਦਾ ਸਾਨੂੰ ਫਿਕਰ ਪੈ ਜਾਣਾ। ਜੇ ਸਾਡੇ ਘਰ ਇੱਕ ਟਾਈਮ ਰੋਟੀ ਪੱਕ ਜਾਣੀ ਸਵੇਰੇ ਸ਼ਾਮ, ਤੇ ਦੂਸਰੇ ਦਿਨ ਸੋਚਣਾ ਕਿ ਕਿੱਥੋਂ ਖਾਵਾਂਗੇ। ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਜਿਨ੍ਹਾਂ ਨੂੰ ਭੇਜਿਆ ਹੁੰਦਾ ਹੈ, ਉਹਨਾਂ ਦੀ ਕਿਸਮਤ ਦਾਣਾ ਪਾਣੀ ਸਭ ਕੁਝ ਲੈ ਕੇ ਹੀ ਭੇਜਿਆ ਹੁੰਦਾ ਹੈ। ਪਰ ਫਿਰ ਵੀ ਆਪਾਂ ਖਾਲਸਾ ਜੀ ਬਹੁਤ ਫਿਕਰ ਦੇ ਵਿੱਚ, ਟੈਨਸ਼ਨ ਦੇ ਵਿੱਚ ਰਹਿੰਦੇ ਹਾਂ ਕਿ ਕਿਵੇਂ ਕਰਾਂਗੇ, ਪਰ ਉਹ ਪਰਮਾਤਮਾ ਨੇ ਸਾਰਾ ਹੀਲਾ ਵਸੀਲਾ ਪਹਿਲਾਂ ਹੀ ਬਣਾਇਆ ਹੁੰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਸਾਡਾ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਸੀ, ਉੱਥੇ ਜਾਣਾ ਪਿੰਡ ਦੇ ਵਿੱਚ, ਕਹਿੰਦੇ ਸੇਵਾ ਕਰਨੀ, ਮੱਥਾ ਟੇਕਣਾ, ਕਹਿੰਦੇ ਪਾਠ ਨਹੀਂ ਸੀ ਕਦੇ ਕੀਤਾ, ਕਿਉਂਕਿ ਖਾਲਸਾ ਜੀ ਪਾਠ ਭੈਣ ਦੱਸਦੇ ਆ ਵੀ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਸੀਗੇ ਕਿ ਪਾਠ ਹੁੰਦਾ ਹੀ ਨਹੀਂ ਸੀ। ਇੱਥੇ ਤੱਕ ਖਾਲਸਾ ਜੀ ਭੈਣ ਦੱਸਦੇ ਕਈ ਵਾਰ ਜੋ ਉਹਨਾਂ ਦੇ ਫਾਦਰ ਸਾਹਿਬ ਸੀ, ਉਹਨਾਂ ਨੂੰ ਪਿੰਡ ਦੇ ਲੋਕਾਂ ਨੇ ਕੰਮ ਦੇ ਲਈ ਲੈ ਜਾਣਾ ਤੇ ਉਹਨਾਂ ਤੋਂ ਸਾਰਾ ਕੰਮ ਕਰਵਾ ਕੇ ਤੇ ਉਹਨਾਂ ਦੇ ਬਣਦੇ ਪੈਸੇ ਵੀ ਨਾ ਦੇਣੇ, ਸਿਰਫ ਉਹਨਾਂ ਨੂੰ ਸ਼ਰਾਬ ਪਿਆ ਕੇ ਹੀ ਭੇਜ ਦੇਣਾ। ਜਿਸ ਚੀਜ਼ ਨੂੰ ਲੈ ਕੇ ਸਾਡੇ ਘਰ ਦੇ ਵਿੱਚ ਭੈਣ ਦੱਸਦੇ ਕਿ ਬਹੁਤ ਲੜਾਈ ਕਲੇਸ਼ ਵੀ ਰਹਿੰਦਾ ਸੀ। ਕਹਿੰਦੇ ਕਿ ਇੰਨੀ ਲੜਾਈ ਪੈਣੀ ਜਿਸ ਦੇ ਨਾਲ ਕਹਿੰਦੇ ਘਰ ਦੇ ਵਿੱਚ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਰੋਟੀ ਨਾ ਬਣਨੀ। ਕਹਿੰਦੇ ਘਰ ਦੇ ਹਾਲਾਤ ਇੰਨੇ ਜ਼ਿਆਦੇ ਮਾੜੇ ਹੋ ਜਾਣੇ, ਕਿਉਂਕਿ ਖਾਲਸਾ ਜੀ ਭੈਣ ਦੱਸਦੇ ਕਿ ਸਾਨੂੰ ਭੈਣ ਭਰਾਵਾਂ ਨੂੰ ਵੀ ਬਹੁਤ ਦੁੱਖ ਹੋਣਾ ਕਿ ਲੋਕਾਂ ਨੇ ਸਾਡੇ ਗਰੀਬ ਹੋਣ ਦਾ ਨਜਾਇਜ਼ ਫਾਇਦਾ ਚੱਕਿਆ ਵੀ ਸਾਡੇ ਪਿਓ ਨੂੰ ਲਿਜਾ ਕੇ ਕੰਮ ਕਰਵਾ ਲੈਂਦੇ ਨੇ। ਤੇ ਉਹ ਵੀ ਕਹਿੰਦੇ ਕਿ ਜਿਹੜੇ ਸਾਡੇ ਫਾਦਰ ਸਾਹਿਬ ਸੀ, ਉਹ ਵੀ ਪੀਣ ਦੇ ਲਾਲਚ ਦੇ ਵਿੱਚ, ਸ਼ਰਾਬ ਦੇ ਵਿੱਚ ਲੋਕਾਂ ਦਾ ਕੰਮ ਕਰ ਆਉਣਾ ਹੈ ਸਿਰਫ ਇਸ ਚੀਜ਼ ਦੇ ਲਈ ਕਿ ਸਾਨੂੰ ਮੈਨੂੰ ਪੀਣ ਦੇ ਲਈ ਸ਼ਰਾਬ ਮਿਲੇਗੀ। ਹੋਰ ਕਹਿੰਦੇ ਬੱਚਿਆਂ ਨੂੰ ਉਹਨਾਂ ਦੀ ਕੋਈ ਫਿਕਰ ਨਹੀਂ ਸੀ ਹੁੰਦੀ। ਕਿਉਂਕਿ ਖਾਲਸਾ ਜੀ ਜੇ ਆਪਾਂ ਸੋਚੀਏ ਕਿ ਆਪਾਂ ਗੁਰਬਾਣੀ ਦੇ ਜਾਪ ਕਰਨੇ ਚਾਹੀਦੇ ਨੇ ਉਸ ਸਮੇਂ ਤੇ ਆਪਾਂ ਨੂੰ ਘਰ ਦੇ ਵਿੱਚ ਪਾਠ ਲਗਾ ਕੇ ਰੱਖਣਾ ਚਾਹੀਦਾ ਹੈ। ਤੇ ਭੈਣ ਦੱਸਦੇ ਕਿ ਮੇਰੇ ਕੋਲ ਤਾਂ ਪਾ ਉਹਨਾਂ ਦੇ ਕੋਲ ਖਾਲਸਾ ਜੀ ਫੋਨ ਵੀ ਨਹੀਂ ਸੀ ਹੁੰਦਾ ਭੈਣ ਹੁਣਾਂ ਦੇ ਕੋਲ। ਜਿਵੇਂ ਹੁਣ ਆਪਣੇ ਕੋਲ ਤਾਂ ਘਰ ਦੇ ਵਿੱਚ ਸਾਰੇ ਫੈਮਿਲੀ ਮੈਂਬਰਸ ਦੇ ਕੋਲ ਫੋਨ ਹੁੰਦੇ ਨੇ, ਪਰ ਉਹਨਾਂ ਦੇ ਕੋਲ ਫੋਨ ਨਹੀਂ ਸੀ ਹੁੰਦਾ। ਇੱਕ ਹੀ ਫੋਨ ਉਹਨਾਂ ਦੇ ਘਰ ਦੇ ਵਿੱਚ ਹੁੰਦਾ ਸੀ ਜਿਹੜਾ ਉਹਨਾਂ ਦੇ ਫਾਦਰ ਸਾਹਿਬ ਦੇ ਕੋਲ ਹੁੰਦਾ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਕਹਿੰਦੇ ਜੇ ਇੱਕ ਖਾਲਸਾ ਜੀ ਸਾਡੇ ਰਿਲੇਟਿਵ ਅੰਮ੍ਰਿਤਸਰ ਰਹਿੰਦੇ ਨੇ, ਉਹਨਾਂ ਦੇ ਕੋਲ ਉਹ ਜਾਂਦੇ ਨੇ ਤੇ ਉਹਨਾਂ ਨੇ ਦੱਸਿਆ ਕਿ ਇੱਥੇ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਤੁਸੀਂ ਚੁਪਹਿਰਾ ਸਾਹਿਬ ਹੀ ਕੱਟ ਕੇ ਦੇਖ ਲਓ, ਕੀ ਪਤਾ ਲੱਗਦਾ ਤੁਹਾਡੇ ਫਾਦਰ ਸਾਹਿਬ ਮੀਟ ਸ਼ਰਾਬ ਦਾ ਜੋ ਸੇਵਨ ਕਰਦੇ ਨੇ ਉਹ ਛੱਡ ਦੇਣ ਤੇ ਤੁਹਾਡੇ ਘਰ ਦੇ ਵਿੱਚ ਕਮਾਈ ਦੀ ਜੋ ਵੀ ਤੁਸੀਂ ਮਿਹਨਤ ਕਰਦੇ ਹੋ ਵੀ ਬਰਕਤ ਪੈਣੀ ਸ਼ੁਰੂ ਹੋ ਜਾਵੇ। ਕਿਉਂਕਿ ਖਾਲਸਾ ਜੀ, ਉਹ ਭੈਣ ਦੱਸਦੇ ਆ ਕਿ ਅਸੀਂ ਜੱਟ ਜ਼ਿਮੀਂਦਾਰ ਵੀ ਕਾਸਟ ਤੋਂ ਬਿਲੋਂਗ ਕਰਦੇ ਸੀ, ਫਿਰ ਵੀ ਅਸੀਂ ਕਹਿੰਦੇ ਇੱਕ ਦਿਹਾੜੀਆਂ ਕਰਕੇ ਗੁਜ਼ਾਰਾ ਕਰਦੇ ਸੀ। ਕਈ ਵਾਰ ਲੋਕਾਂ ਦੇ ਤਾਨੇ ਮਿਹਣੇ ਵੀ ਕਹਿੰਦੇ ਅਸੀਂ ਸੁਣਦੇ ਸੀ ਵੀ ਜੱਟ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਕੰਮ ਕਰਦੇ ਨੇ। ਕਹਿੰਦੇ ਕਿ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਸੀ, ਲੋਕਾਂ ਦੀਆਂ ਗੱਲਾਂ ਬਾਤਾਂ ਵੀ ਦਾ ਵੀ ਬਹੁਤ ਸਾਹਮਣਾ ਕੀਤਾ। ਪਰ ਖਾਲਸਾ ਜੀ, ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜੇ ਆਪਾਂ ਕਿਸੇ ਦੀ ਮਦਦ ਨਹੀਂ ਨਾ ਕਰ ਸਕਦੇ ਤਾਂ ਕਿਸੇ ਨੂੰ ਇਸ ਤਰ੍ਹਾਂ ਸੁਣਾ ਕੇ ਨਾ ਉਸ ਨੂੰ ਟੌਂਚ ਵੀ ਨਹੀਂ ਮਾਰਨਾ ਚਾਹੀਦਾ, ਕਿਉਂਕਿ ਵਾਹਿਗੁਰੂ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ ਖਾਲਸਾ ਜੀ। ਜੇ ਉਹਨੇ ਆਪਾਂ ਨੂੰ ਅੱਜ ਦੇਣ ਜੋਗਾ ਕੀਤਾ ਹੈ ਨਾ, ਤੇ ਕੱਲ੍ਹ ਨੂੰ ਉਹ ਸਭ ਕੁਝ ਵਾਪਸ ਵੀ ਲੈ ਸਕਦਾ ਹੈ, ਕਿਉਂ ਪਰਮਾਤਮਾ ਦੇ ਰੰਗ ਬਹੁਤ ਨਿਆਰੇ ਨੇ, ਉਹਨਾਂ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ। ਇਸ ਤਰ੍ਹਾਂ ਖਾਲਸਾ ਜੀ, ਉਹ ਭੈਣ ਦੱਸਦੇ ਵੀ ਉਹ ਰਿਲੇਟਿਵ ਦੇ ਵਿੱਚ ਗਏ ਤੇ ਉਹਨਾਂ ਨੇ ਦੱਸਿਆ। ਉਹਨਾਂ ਨੇ ਜਦੋਂ ਦੱਸਿਆ ਤਾਂ ਖਾਲਸਾ ਜੀ, ਉਹ ਜੋ ਤਰਨ ਤਾਰਨ ਵਾਲੀ ਭੈਣ, ਉਹਨਾਂ ਨੇ ਸਾਨੂੰ ਵੀ ਕਾਲ ਲਗਾ ਕੇ ਪੁੱਛਿਆ ਤੇ ਉਹਨਾਂ ਨੂੰ ਅਸੀਂ ਦੱਸਿਆ ਕਿ ਹਾਂਜੀ ਤੁਸੀਂ ਚੁਪਹਿਰਾ ਸਾਹਿਬ ਕੱਟਣਾ, ਤੁਹਾਨੂੰ ਤਾਂ ਨਾਲੇ ਨੇੜੇ ਪੈਂਦਾ ਸ਼ਹੀਦਾਂ ਸਾਹਿਬ, ਤੁਸੀਂ ਸ਼ਹੀਦਾਂ ਸਾਹਿਬ ਹੀ ਜਾ ਕੇ ਕੱਟ ਆਇਆ ਕਰੋ, ਜੋਤ ਦੇ ਵਿੱਚ ਘਿਓ ਪਾ ਆਇਆ ਕਰੋ, ਚੁਪਹਿਰਾ ਸਾਹਿਬ ਕੱਟ ਆਇਆ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਤੁਸੀਂ ਆਏ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰੋ, ਅਰਦਾਸ ਬੇਨਤੀ ਕਰਨੀ ਸ਼ੁਰੂ ਕਰੋ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ ਵੀ ਘਰ ਦੇ ਹਾਲਾਤ ਤਾਂ ਇੰਨੇ ਜ਼ਿਆਦਾ ਬੁਰੇ ਸੀ ਵੀ ਅਸੀਂ ਥੋੜ੍ਹਾ ਜਿਹਾ ਰਸਤਾ ਸ਼ਹਿਰ ਤੱਕ ਵੀ ਨਹੀਂ ਸੀ ਜਾ ਸਕਦੇ। ਕਹਿੰਦੇ ਕਿ ਇੱਥੇ ਤੱਕ ਭੈਣ ਨੇ ਦੱਸਿਆ, ਕਹਿੰਦੇ ਕਿ ਮੈਂ ਇੱਕ ਦਸ ਰੁਪਏ ਵੀਹ ਰੁਪਏ ਵੀ ਜੇ ਸਾਨੂੰ ਚਾਹੀਦੇ ਹੁੰਦੇ ਸੀ, ਅਸੀਂ ਉਹ ਵੀ ਕਿਸੇ ਤੋਂ ਮੰਗਦੇ ਸੀ। ਖਾਲਸਾ ਜੀ, ਹੁਣ ਭੈਣ ਕਹਿੰਦੇ ਕਿ ਗੱਲ ਇੱਥੇ ਆ ਕੇ ਮੁੱਕ ਗਈ ਵੀ ਅਸੀਂ ਸ਼ਹੀਦਾਂ ਸਾਹਿਬ ਜਾਈਏ, ਬੱਸ 'ਤੇ ਜਾਈਏ, ਸਾਡੇ ਕੋਲ ਕਿਰਾਇਆ ਨਹੀਂ ਸੀ। ਕਹਿੰਦੇ ਅਸੀਂ ਸੋਚਿਆ ਕਿ ਸਾਡੇ ਕੋਲ ਕਿਰਾਇਆ ਹੈ ਨਹੀਂ ਗਾ ਤੇ ਸਾਨੂੰ ਕਿਰਾਇਆ ਕਿਸੇ ਨੇ ਦੇਣਾ ਵੀ ਨਹੀਂ। ਕਹਿੰਦੇ ਕਿ ਅਸੀਂ ਸੋਚਿਆ ਕਿਉਂ ਨਾ ਅਸੀਂ ਤੁਰ ਕੇ ਹੀ ਵੀ ਅਸੀਂ ਤੁਰ ਕੇ ਸ਼ਹੀਦਾਂ ਸਾਹਿਬ ਚਲੇ ਜਾਈਏ ਕਰੀਏ ਤੇ ਉੱਥੇ ਚੁਪਹਿਰਾ ਸਾਹਿਬ ਕੱਟ ਲਈਏ। ਅਸੀਂ ਇੱਕ ਦਿਨ ਪਹਿਲੋਂ ਜਾਣਾ ਸ਼ੁਰੂ ਕਰ ਦਈਏ ਤੇ ਦੂਸਰੇ ਦਿਨ ਅਸੀਂ ਚੁਪਹਿਰਾ ਸਾਹਿਬ ਸਵੇ ਵੀ ਆਪਣੇ ਟਾਈਮ ਤੇ ਪਹੁੰਚ ਜਾਵਾਂਗੇ ਤੇ ਤੀਸਰੇ ਦਿਨ ਨੂੰ ਅਸੀਂ ਵਾਪਸੀ ਕਰਨਾ ਕਰਾਂਗੇ। ਕਿਉਂਕਿ ਖਾਲਸਾ ਜੀ, ਭੈਣ ਦੱਸਦੇ ਕਿ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀ, ਉਹਨਾਂ ਨੂੰ ਤਾਂ ਕੋਈ ਪਰਵਾਹ ਨਹੀਂ ਸੀ ਹੁੰਦੀ, ਉਹ ਕਦੀ ਘਰੇ ਆਉਂਦੇ ਸੀ, ਕਦੇ ਨਹੀਂ ਵੀ ਸੀ ਆਉਂਦੇ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਹੁੰਦਾ ਅਸੀਂ ਕਿੱਥੇ ਆ ਕਿੱਥੇ ਨਹੀਂ ਹੈਗੇ। ਜੇ ਉਹ ਆ ਵੀ ਜਾਂਦੇ ਸੀ, ਉਹਨਾਂ ਨੇ ਇੰਨੀ ਦਾਰੂ ਪੀਤੀ ਹੁੰਦੀ ਸੀ, ਕਹਿੰਦੇ ਉਹਨਾਂ ਨੂੰ ਕੋਈ ਸੁਰਤ ਨਹੀਂ ਹੁੰਦੀ ਸੀ। ਸਵੇਰੇ ਜਦੋਂ ਨਸ਼ਾ ਉਤਰ ਜਾਣਾ, ਉਹਨਾਂ ਉੱਠ ਕੇ ਜਾ ਕੇ ਫਿਰ ਚਲੇ ਜਾਣਾ ਵੀ ਕੋਈ ਦਾਰੂ ਦਾ ਆਪਣਾ ਹੀਲਾ ਵਸੀਲਾ ਕਰਨਾ। ਜੇ ਕਿਸੇ ਨੇ ਕੋਈ ਦਿਹਾੜੀ ਲਗਾਉਣੀ, ਕੋਈ ਕੰਮ ਕਰਨਾ ਤੇ ਉਹ ਵੀ ਦਾਰੂ ਹੀ ਪੀ ਲੈਣੀ ਜਾਂ ਕੋਈ ਨਸ਼ਾ ਕਰ ਲੈਣਾ। ਕਹਿੰਦੇ ਕਿ ਤਿੰਨ ਬੱਚਿਆਂ ਦੀ ਤੇ ਆਪਣੀ ਭੈਣ ਦੱਸਦੇ ਘਰ ਵਾਲੀ ਦੀ, ਉਹਨਾਂ ਦੇ ਮਾਤਾ ਦੀ ਤੇ ਆਪਣੇ ਖੁਦ ਦੇ ਮਾਤਾ ਪਿਤਾ ਦੀ ਉਸ ਬੰਦੇ ਨੂੰ, ਉਸ ਉਹਨਾਂ ਦੇ ਪਿਤਾ ਨੂੰ ਕੋਈ ਪਰਵਾਹ ਨਹੀਂ ਸੀ ਹੈਗੀ।
ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਅਸੀਂ ਇਹੀ ਪਲਾਨ ਬਣਾਇਆ ਕਿ ਅਸੀਂ ਸ਼ਨੀਵਾਰ ਨੂੰ ਚਲੇ ਚੱਲਾਂ ਕਰਾਂਗੇ ਘਰ ਤੋਂ ਤੇ ਅਸੀਂ ਤੁਰ ਕੇ ਹੀ ਜਿੱਥੇ ਸਾਨੂੰ ਕੋਈ ਲਿਫਟ ਮਿਲ ਜੇਗੀ ਅਸੀਂ ਵੀ ਚਲੇ ਜਾਵਾਂ ਕਰਾਂਗੇ ਉਸ ਬੰਦੇ ਦੇ ਨਾਲ, ਨਹੀਂ ਤਾਂ ਅਸੀਂ ਤੁਰ ਕੇ ਹੀ ਸ਼ਹੀਦਾਂ ਸਾਹਿਬ ਚਲੇ ਜਾਵਾਂਗੇ ਤੇ ਅਸੀਂ ਚੁਪਹਿਰਾ ਸਾਹਿਬ ਕੱਟ ਕੇ ਦੂਸਰੇ ਦਿਨ ਅਸੀਂ ਵਾਪਸ ਆ ਜਾਵਾਂਗੇ। ਖਾਲਸਾ ਜੀ ਭੈਣ ਕਹਿੰਦੇ ਕਿ ਇਸ ਤਰ੍ਹਾਂ ਅਸੀਂ ਪਲਾਨ ਬਣਾਇਆ ਤੇ ਆਉਂਦਾ ਜਿਹੜਾ ਸ਼ਨੀਵਾਰ ਉਸ ਦਿਨ ਨੂੰ ਕਹਿੰਦੇ ਅਸੀਂ ਘਰ ਤੋਂ ਚੱਲ ਪਏ, ਕਹਿੰਦੇ ਪਰਿਵਾਰ ਸਮੇਤ, ਨਾਲੇ ਕਹਿੰਦੇ ਕਿ ਅਸੀਂ ਤਿੰਨੇ ਭੈਣ ਭਰਾ, ਨਾਲੇ ਅਸੀਂ ਮਾਤਾ ਜੀ ਉਹਨਾਂ ਦੇ, ਤੇ ਘਰ ਦੇ ਵਿੱਚ ਕਹਿੰਦੇ ਸਾਡੇ ਦਾਦਾ ਦਾਦੀ ਸੀ, ਉਹ ਕਹਿੰਦੇ ਮੇਰੇ ਫਾਦਰ ਸਾਹਿਬ ਦਾ ਭੈਣ ਦੱਸਦੇ ਖਿਆਲ ਦੇ ਲਈ ਉਹ ਘਰ ਦੇ ਵਿੱਚ ਰਹੇ। ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜਾਓ, ਅਸੀਂ ਘਰ ਦਾ ਵੀ ਖਿਆਲ ਰੱਖਦੇ ਹਾਂ ਤੇ ਅਸੀਂ ਉਹਦਾ ਵੀ ਰੱਖਾਂਗੇ, ਤੁਹਾਡੇ ਪਿਤਾ ਦਾ ਵੀ। ਕਹਿੰਦੇ ਕਿ ਇਸ ਤਰ੍ਹਾਂ ਉਹਨਾਂ ਨੇ ਕਿਹਾ, ਪਰ ਮਾਤਾ ਭੈਣ ਦੱਸਦੇ ਕਿ ਉਹਨਾਂ ਨੂੰ ਇੰਨੀ ਫਿਕਰ ਵੀ ਤੁਸੀਂ ਕਿਸ ਹਿਸਾਬ ਦੇ ਨਾਲ ਤੁਰ ਕੇ ਜਾਓਗੇ, ਕਿਵੇਂ ਕਰੋਗੇ, ਕਿਵੇਂ ਨਾ ਕਰੋਗੇ। ਤਾਂ ਖਾਲਸਾ ਜੀ ਭੈਣ ਦੱਸਦੇ ਕਿ ਅਸੀਂ ਘਰ ਤੋਂ ਚਲੇ ਗਏ। ਕਹਿੰਦੇ ਕੁਛ ਕੁ ਰਸਤਾ ਅਸੀਂ ਜਾਣਾ, ਸਾਨੂੰ ਕਿਸੇ ਨੇ ਕਹਿੰਦੇ ਪੁੱਛ ਲੈਣਾ, ਥੋੜ੍ਹੀ ਲਿਫਟ ਦੇ ਦੇਣੀ ਜਿੱਥੋਂ ਕੁ ਤੱਕ ਉਸਨੇ ਜਾਣਾ। ਕਹਿੰਦੇ ਅੱਗੇ ਜਾ ਕੇ ਫਿਰ ਅਸੀਂ ਕੁਛ ਰਸਤਾ ਤੁਰਨਾ। ਜਦੋਂ ਇਸ ਤਰ੍ਹਾਂ ਰਾਤ ਦਾ ਸਮਾਂ ਹੋ ਜਾਣਾ, ਕਹਿੰਦੇ ਰਾਤ ਦੇ ਸਮੇਂ ਵੀ ਕਈ ਵਾਰ ਕਿਸੇ ਭੈਣ ਭਰਾ ਨੇ ਤਰਸ ਖਾ ਕੇ ਸਾਨੂੰ ਨਾਲ ਬਿਠਾ ਲੈਣਾ ਤੇ ਕਹਿੰਦੇ ਸਾਨੂੰ ਕੁਛ ਕੁ ਰਸਤਾ ਅੱਗੇ ਵੀ ਫਿਰ ਅਸੀਂ ਚਲੇ ਜਾਣਾ। ਕਹਿੰਦੇ ਕਿ ਪਹਿਲੇ ਦਿਨ ਅਸੀਂ ਇਸ ਤਰ੍ਹਾਂ ਕਰਕੇ ਕੀਤਾ ਤੇ ਕਹਿੰਦੇ ਉੱਥੇ ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਐਤਵਾਰ ਨੂੰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੇ ਕਹਿੰਦੇ ਸੱਤ ਵਜੇ ਅਸੀਂ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗਏ। ਉੱਥੇ ਮੱਥਾ ਟੇਕਿਆ, ਦੇਗ ਕਰਾ ਕੇ ਜੋਤ ਦੇ ਵਿੱਚ ਕਹਿੰਦੇ ਘਿਓ ਲੈ ਕੇ ਪਾਇਆ। ਜੋਤ ਦੇ ਵਿੱਚ ਘਿਓ ਪਾ ਕੇ ਕਹਿੰਦੇ ਬਾਰਾਂ ਤੋਂ ਚਾਰ ਵਜੇ ਦੇ ਤੱਕ ਚੁਪਹਿਰਾ ਸਾਹਿਬ ਕੱਟਿਆ। ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸ ਰਿਹਾ ਕਿ ਅਗਲੇ ਦਿਨ ਅਰਦਾਸ ਬੇਨਤੀ ਇਹੀ ਕੀਤੀ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮੇਰੇ ਜੋ ਫਾਦਰ ਸਾਹਿਬ ਨੇ ਵੀ ਉਹ ਠੀਕ ਰਹਿਣ, ਨਸ਼ੇ ਤੋਂ ਵਿਰਹਿਤ ਹੋ ਜਾਣ, ਮੀਟ ਸ਼ਰਾਬ ਦਾਰੂ ਦਾ ਜੋ ਸੇਵਨ ਕਰਦੇ ਨੇ ਉਹ ਛੱਡ ਦੇਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਦੇ ਜੋ ਗਰੀਬੀ ਏ ਕੋਈ ਹੀਲਾ ਵਸੀਲਾ ਬਣਾ ਕੇ ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੂਰ ਕਰਨਾ। ਇਹ ਇੰਨੀ ਕੁ ਅਰਦਾਸ ਬੇਨਤੀ ਭੈਣ ਦੱਸਦੇ ਕਿ ਮੈਂ ਕੀਤੀ। ਕਹਿੰਦੇ ਸੋਮਵਾਰ ਅਸੀਂ ਵਾਪਸ ਉਸੇ ਤਰ੍ਹਾਂ ਕਹਿੰਦੇ ਅਸੀਂ ਚੱਲਣ ਲੱਗਦੇ ਹਾਂ, ਸਾਨੂੰ ਉੱਥੋਂ ਕੋਈ ਭੈਣ ਭਰਾ ਮਿਲ ਜਾਂਦਾ ਸਾਡੇ ਨਾਲ ਦੇ ਪਿੰਡ ਵਾਲਾ, ਉਹਦੇ ਨਾਲ ਹੀ ਕਹਿੰਦੇ ਸਾਡਾ ਸਾਥ ਬਣ ਜਾਂਦਾ, ਅਸੀਂ ਆ ਜਾਂਦੇ ਹਾਂ। ਕਿਉਂਕਿ ਖਾਲਸਾ ਜੀ ਜੇ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁ- ਨਾਲ ਜੁੜਨ ਦੇ ਲਈ ਆਪਾਂ ਇੱਕ ਪੈਰ ਗਾਂਹ ਪੱਟਾਂਗੇ ਤਾਂ ਪਰਮਾਤਮਾ ਆਪਾਂ ਨੂੰ ਦੋ ਪੈਰ ਅਗਾਂਹ ਪੱਟ ਕੇ ਆਪਣੇ ਗਲ ਨਾਲ ਲਾਉਣਗੇ। ਜੇ ਉਹਨਾਂ ਭੈਣ ਨੇ ਵਿਸ਼ਵਾਸ ਰੱਖ ਕੇ, ਸ਼ਰਧਾ ਭਾਵਨਾ ਰੱਖ ਕੇ ਤੁਰ ਕੇ ਪੈਦਲ ਤੁਰ ਕੇ ਜਾਣ ਲਈ ਚੁਪਹਿਰਾ ਸਾਹਿਬ ਕੱਟਣ ਦੀ ਹਿੰਮਤ ਬਣਾਈ ਤਾਂ ਪਰਮਾਤਮਾ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਨੇ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਦਾ ਆਉਣ ਦਾ ਹੀਲਾ ਵਸੀਲਾ ਵੀ ਬਣਾ ਦਿੱਤਾ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ, ਪਹਿਲਾ ਚੁਪਹਿਰਾ ਸਾਹਿਬ ਅਸੀਂ ਕੱਟ ਆਏ। ਕਹਿੰਦੇ ਉਸ ਤੋਂ ਬਾਅਦ ਅਸੀਂ ਜਦੋਂ ਦੂਸਰਾ ਚੁਪਹਿਰਾ ਸਾਹਿਬ ਕੱਟਣ ਗਏ, ਕਹਿੰਦੇ ਕਾਫੀ ਰਸਤਾ ਸਾਨੂੰ ਕੋਈ ਨਾ ਮਿਲਿਆ। ਅਸੀਂ ਬੈਠ ਬੈਠ ਕੇ ਥੋੜ੍ਹਾ ਸਮਾਂ ਸਾਹ ਲੈ ਕੇ, ਦਮ ਲੈ ਕੇ ਫਿਰ ਅਸੀਂ ਅੱਗੇ ਜਾਣਾ। ਕਹਿੰਦੇ ਇਸ ਤਰ੍ਹਾਂ ਕਰਦਿਆਂ ਸ਼ਾਮ ਪੈ ਗਈ ਤੇ ਇੱਕ ਗੱਡੀ ਵਾਲਾ ਵੀਰ ਆਉਂਦਾ ਸੀ। ਕਹਿੰਦੇ ਕਿ ਉਸਨੇ ਸਾਨੂੰ ਦੇਖਿਆ ਤੇ ਸਾਨੂੰ ਪੁੱਛਿਆ, ਪਰਿਵਾਰ ਸਮੇਤ ਸੀ ਉਹ, ਜਾਣਾ ਉਹਨਾਂ ਨੇ ਵੀ ਸ਼ਹੀਦਾਂ ਸਾਹਿਬ ਸੀ। ਕਹਿੰਦੇ ਜਦੋਂ ਉਹਨਾਂ ਨੇ ਪੁੱਛਿਆ ਤੁਸੀਂ ਕਿੱਥੇ ਜਾਣਾ, ਤੁਸੀਂ ਬੱਸ 'ਤੇ ਕਿਉਂ ਨਹੀਂ ਜਾ ਰਹੇ, ਤਾਂ ਕਹਿੰਦੇ ਉਹਨਾਂ ਨੂੰ ਅਸੀਂ ਆਪਣੇ ਘਰ ਦੀ ਕੰਡੀਸ਼ਨ ਦੱਸੀ, ਹਾਲਾਤ ਦੱਸੇ ਤੇ ਉਹਨਾਂ ਨੇ ਕਹਿੰਦੇ ਸਾਨੂੰ ਹਜ਼ਾਰ ਰੁਪਇਆ ਦਿੱਤਾ ਕਿਰਾਏ ਦੇ ਲਈ ਤੇ ਉਹਨਾਂ ਨੇ ਸਾਨੂੰ ਨਾਲ ਬੱਸ 'ਤੇ ਬਿਠਾਇਆ। ਬੱਸ ਰੋਕ ਕੇ ਤੇ ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਸਾਹਿਬ ਅਸੀਂ ਪੁੱਜ ਗਏ। ਤੇ ਦੂਸਰੇ ਦਿਨ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਕੱਟਿਆ ਤੇ ਤੀਸਰੇ ਦਿਨ ਕਹਿੰਦੇ ਫਿਰ ਉਹਨਾਂ ਨੇ ਬੱਸ 'ਚ ਬਿਠਾ ਕੇ ਸਾਨੂੰ ਉਸ ਪਰਿਵਾਰ ਨੇ ਤੇ ਬੱਸ ਵਾਲੇ ਨੂੰ ਕਿਰਾਇਆ ਵੀ ਦੇ ਦਿੱਤਾ ਤੇ ਜੋ ਸਾਡੇ ਕੋਲ ਬਚੇ ਪੈਸੇ ਉਹ ਅਸੀਂ ਅਗਲੇ ਕਹਿੰਦੇ ਐਤਵਾਰ ਦੇ ਲਈ ਰੱਖ ਲਏ। ਇੱਕ ਗੱਲ ਹੋਰ ਖਾਲਸਾ ਜੀ, ਉਹ ਵੀਰ ਜੋ ਗੱਡੀ ਵਾਲੇ ਸੀ, ਭੈਣ ਦੱਸਦੇ ਉਹਨਾਂ ਨੇ ਨੰਬਰ ਦੇ ਦਿੱਤਾ। ਉਹਨਾਂ ਨੇ ਕਿਹਾ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਈ ਤੁਸੀਂ ਇਸ ਨੰਬਰ 'ਤੇ ਮੈਨੂੰ ਫੋਨ ਕਰਕੇ ਕਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਕਰ ਲਿਓ, ਮੈਂ ਤੁਹਾਡੀ ਹਰ ਮਦਦ ਕਰਾਂਗਾ ਜਿਸ ਤਰ੍ਹਾਂ ਦੀ ਵੀ ਤੁਹਾਨੂੰ ਮਦਦ ਚਾਹੀਦੀ ਹੋਈ। ਖਾਲਸਾ ਜੀ ਇਸ ਤਰ੍ਹਾਂ ਬਹੁਤ ਦੁਨੀਆ 'ਤੇ ਚੰਗੇ ਪਰਿਵਾਰ ਵੀ ਨੇ ਤੇ ਬਹੁਤ ਮਾੜੀ ਦੁਨੀਆ ਵੀ। ਆਪਾਂ ਹਰ ਇੱਕ ਬੰਦੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ ਤੇ ਹਰ ਇੱਕ ਬੰਦੇ ਨੂੰ ਆਪਾਂ ਚੰਗਾ ਵੀ ਨਹੀਂ ਕਹਿ ਸਕਦੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਵੀ ਤੀਸਰਾ ਚੁਪਹਿਰਾ ਸਾਹਿਬ ਕਹਿੰਦੇ ਅਸੀਂ ਕੱਟਿਆ। ਕਹਿੰਦੇ ਤੀਸਰਾ ਚੁਪਹਿਰਾ ਸਾਹਿਬ ਅਸੀਂ ਬੱਸ 'ਤੇ ਗਏ ਸੀ ਪਰਿਵਾਰ ਸਮੇਤ। ਦੂਸਰੇ ਦਿਨ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਕੱਟ ਕੇ ਤੀਸਰੇ ਦਿਨ ਜਦੋਂ ਅਸੀਂ ਵਾਪਸ ਆਏ ਤੇ ਕਹਿੰਦੇ ਅਸੀਂ ਉਹ ਹਫ਼ਤਾ ਤੀਸਰਾ ਚੁਪਹਿਰਾ ਸਾਹਿਬ ਕੱਟ ਕੇ ਉਸ ਹਫ਼ਤੇ ਦਾ ਕਹਿੰਦੇ ਕਿ ਅਜੇ ਸ਼ੁੱਕਰਵਾਰ ਸੀ ਤੇ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀ ਉਹ ਕਹਿੰਦੇ ਉਸ ਦਿਨ ਡਰਿੰਕ ਨਾ ਕਰਕੇ ਆਏ ਤੇ ਸਾਨੂੰ ਘਰ ਆ ਕੇ ਕਹਿੰਦੇ ਕਿ ਮੈਂ ਤਾਂ ਸ਼ਰਾਬ ਨਹੀਂ ਪੀਣੀ, ਅੱਜ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ ਤੇ ਮੈਂ ਤਾਂ ਕਿਤੇ ਨਾ ਕਿਤੇ ਕੋਈ ਕੰਮ ਦੇਖਦਾ ਆਪਣੇ ਬੱਚਿਆਂ ਦੇ ਫਿਊਚਰ ਬਣਾਉਣ ਦੇ ਲਈ, ਕਿਤੇ ਨਾ ਕਿਤੇ ਮੈਂ ਕੋਈ ਜਾਂ ਬਾਹਰ ਦਾ ਦੇਖਦਾ ਵੀ ਮੈਂ ਕਿਤੇ ਜਾਣਾ, ਜਾ ਕੇ ਵੀ ਮੈਨੂੰ ਕੰਮ ਕਈ ਤਰ੍ਹਾਂ ਦੇ ਆਉਂਦੇ ਨੇ, ਛੋਟੀ ਮੋਟੀ ਕੰਟਰੀ 'ਚ ਚਲਾ ਜਾਂਦਾ, ਜਿਸ ਦੇ ਕਰਕੇ ਵੀ ਮੇਰੇ ਬੱਚਿਆਂ ਦਾ ਜੋ ਭਵਿੱਖ ਹੈ, ਫਿਊਚਰ ਹੈ, ਉਹ ਵਧੀਆ ਬਣ ਜਾਵੇਗਾ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਤਿੰਨ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਕਿ ਮੇਰੇ ਜੋ ਫਾਦਰ ਸਾਹਿਬ ਨੇ ਉਹਨਾਂ ਨੇ ਦਾਰੂ ਛੱਡ ਦਿੱਤੀ। ਦਾਰੂ ਛੱਡ ਕੇ ਸਾਡੇ ਨਾਲ ਚੌਥੇ ਚੁਪਹਿਰਾ ਸਾਹਿਬ ਦੇ ਵਿੱਚ ਕਹਿੰਦੇ ਅਸੀਂ ਪਰਿਵਾਰ ਸਮੇਤ ਫਿਰ ਪੈਦਲ ਚੱਲ ਕੇ ਆਏ। ਕਹਿੰਦੇ ਕਿ ਅਸੀਂ ਕਿਸੇ ਨੇ ਜਦੋਂ ਬਿਠਾ ਲੈਣਾ ਬੈਠ ਗਏ। ਕਹਿੰਦੇ ਇਸ ਤਰ੍ਹਾਂ ਉਹ ਪਰਿਵਾਰ ਨੇ ਕਹਿੰਦੇ ਸਾਨੂੰ ਕਿਹਾ ਸੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜ਼ਰੂਰਤ ਹੋਈ ਤੁਸੀਂ ਦੱਸਿਓ, ਪਰ ਖਾਲਸਾ ਜੀ ਭੈਣ ਕਹਿੰਦੇ ਕਿ ਸਾਡਾ ਇਸ ਤਰ੍ਹਾਂ ਦਾ ਸੁਭਾਅ ਨਹੀਂ ਸੀ ਕਿ ਹਰ ਸਮੇਂ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ, ਕਿਉਂਕਿ ਕਹਿੰਦੇ ਗਰੀਬੀ ਦੇਖ ਕੇ ਤਾਂ ਸਾਡੇ ਆਪਣੇ ਰਿਸ਼ਤੇਦਾਰ ਤੇ ਸਾਕ ਸੰਬੰਧੀ ਵੀ ਸਾਨੂੰ ਛੱਡ ਗਏ ਸੀ। ਇਸ ਤਰ੍ਹਾਂ ਖਾਲਸਾ ਜੀ ਚੌਥੇ ਚੁਪਹਿਰਾ ਸਾਹਿਬ ਦੇ ਵਿੱਚ ਉਹਨਾਂ ਦੇ ਪਿਤਾ ਜੀ ਵੀ ਉਹਨਾਂ ਦੇ ਨਾਲ ਗਏ, ਉੱਥੇ ਪਰਿਵਾਰ ਸਮੇਤ ਚੁਪਹਿਰਾ ਸਾਹਿਬ ਕੱਟਿਆ। ਤੇ ਕਹਿੰਦੇ ਕਿ ਪਹਿਲਾਂ ਤਾਂ ਤਿੰਨ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਉਹਨਾਂ ਦੇ ਪਿਤਾ ਨੇ ਜੋ ਨਸ਼ਾ ਕਰਦੇ ਸੀ, ਸ਼ਰਾਬ ਪੀਂਦੇ ਸੀ, ਉਹ ਸਭ ਛੱਡ ਦਿੱਤਾ। ਚੌਥਾ ਚੁਪਹਿਰਾ ਸਾਹਿਬ ਕੱਟ ਕੇ ਜਦੋਂ ਸੋਮਵਾਰ ਨੂੰ ਵਾਪਸ ਆਉਂਦੇ ਨੇ ਤੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਹਜ਼ਾਰ ਰੁਪਏ ਦੀ ਮਦਦ ਕੀਤੀ ਸੀ ਖਾਲਸਾ ਜੀ, ਉਸ ਪਰਿਵਾਰ ਦਾ ਹੀ ਉਹਨਾਂ ਭੈਣ ਕਹਿੰਦੇ ਕਿ ਆਪਣਾ ਨੰਬਰ ਦਿੱਤਾ ਸੀ, ਸਾਡਾ ਲੈ ਲਿਆ ਸੀ। ਤੇ ਕਹਿੰਦੇ ਉਹਨਾਂ ਦਾ ਫੋਨ ਆਉਂਦਾ ਹੈ ਵੀ ਮੇਰੇ ਫਾਦਰ ਸਾਹਿਬ ਦੇ ਫੋਨ ਤੇ ਉਹਨਾਂ ਨੇ ਕਿਹਾ ਕਿ ਸਾਡਾ ਕੋਈ ਰਿਲੇਟਿਵ ਦੇ ਵਿੱਚ ਜਾਣਕਾਰ ਜਿਸ ਦਾ ਕਾਰੋਬਾਰ ਦੁਬਈ ਦੇ ਵਿੱਚ, ਵੀ ਜੇ ਤੁਸੀਂ ਚਾਹੋ ਤਾਂ ਅਸੀਂ ਤੁਹਾਡਾ ਵੀਜ਼ਾ ਲਵਾ ਕੇ ਤੁਹਾਨੂੰ ਦੁਬਈ ਦੇ ਵਿੱਚ ਕੰਮ ਤੇ ਲਵਾ ਦਈਏ, ਜਿਸ ਦੇ ਨਾਲ ਤੁਹਾਡਾ ਫਿਊਚਰ ਵੀ ਬਣ ਜਾਵੇਗਾ, ਤੁਹਾਡੇ ਬੱਚਿਆਂ ਦਾ ਵੀ, ਤੇ ਤੁਹਾਡੇ ਘਰ ਦੇ ਵਿੱਚ ਜੋ ਤੰਗੀਆਂ ਪਰੇਸ਼ਾਨੀਆਂ ਉਹ ਵੀ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਉਹ ਪਰਿਵਾਰ ਨੇ ਕਹਿੰਦੇ ਕਿ ਮੇਰੇ ਫਾਦਰ ਸਾਹਿਬ ਦਾ ਚਾਰ ਚੁਪਹਿਰਾ ਸਾਹਿਬ ਅਸੀਂ ਕੱਟੇ ਤੇ ਕਹਿੰਦੇ ਉਹਨਾਂ ਨੇ ਦੁਬਈ ਦਾ ਵੀਜ਼ਾ ਲਗਵਾ ਦਿੱਤਾ, ਜੋ ਵੀ ਖਰਚਾ ਸੀ ਸਾਰਾ ਕਹਿੰਦੇ ਪਾਸਪੋਰਟ ਤੋਂ ਲੈ ਕੇ ਸਾਰਾ ਕੁਛ ਉਸ ਪਰਿਵਾਰ ਨੇ ਕੀਤਾ, ਵੀਜ਼ਾ ਲਗਵਾ ਕੇ ਟਿਕਟ ਤੱਕ ਉੱਥੇ ਦੁਬਈ ਦੇ ਵਿੱਚ ਕੰਮ ਤੱਕ ਦਾ ਜੋ ਵੀ ਕਹਿੰਦੇ ਸਿਰਦਰਦੀ ਸੀ, ਟੈਨਸ਼ਨ ਉਸ ਪਰਿਵਾਰ ਨੇ ਸਾਰੀ ਚੱਕੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਚਾਰ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਹਿੰਦੇ ਉਹਨਾਂ ਦੇ ਪਿਤਾ ਜੀ ਨੇ ਜੋ ਸ਼ਰਾਬ ਮੀਟ ਦਾ ਸੇਵਨ ਕਰਦੇ ਸੀ ਉਹ ਵੀ ਛੱਡ ਦਿੱਤਾ, ਗਲਤ ਰਸਤੇ ਤੋਂ ਸਿੱਧੇ ਰਸਤੇ ਤੇ ਆਏ ਤੇ ਚੌਥਾ ਚੁਪਹਿਰਾ ਸਾਹਿਬ ਜਦੋਂ ਕੱਟ ਕੇ ਆਏ ਤੇ ਉਹਨਾਂ ਦਾ ਦੁਬਈ ਦਾ ਵੀ ਬਣ ਗਿਆ। ਤਾਂ ਖਾਲਸਾ ਜੀ ਭੈਣ ਦੱਸਦੇ ਕਿ ਜਿੰਨਾ ਸਮਾਂ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਸੀ ਹੈਗੇ, ਜਦੋਂ ਉਹਨਾਂ ਦੇ ਫਾਦਰ ਸਾਹਿਬ ਦੁਬਈ ਵੀ ਚਲੇ ਗਏ, ਉਹਨਾਂ ਸਮਾਂ ਵੀ ਕਹਿੰਦੇ ਅਸੀਂ ਪੈਦਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਦੀ ਅਸੀਂ ਹਾਜ਼ਰੀ ਭਰ ਕੇ ਆਉਂਦੇ ਰਹੇ। ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਨੂੰ ਇੰਨਾ ਕੁਛ ਦਿੱਤਾ ਹੈ। ਕਹਿੰਦੇ ਕਿ ਅਸੀਂ ਪੈਦਲ ਜਾਂਦੇ ਹੁੰਦੇ ਸੀ, ਕਹਿੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਤੇ ਇੰਨੀ ਕਿਰਪਾ ਕਰਕੇ ਸਾਨੂੰ ਇੰਨਾ ਦਿੱਤਾ ਹੈ ਕਿ ਪੈਦਲ ਜਾਂਦੇ ਸੀ ਤੇ ਸਾਨੂੰ ਅੱਜ ਗੱਡੀਆਂ ਵਾਲੇ ਕਰਤਾ ਹੈ, ਲੱਖਾਂ ਵਾਲੇ ਕਰਤਾ ਹੈ। ਖਾਲਸਾ ਜੀ ਭੈਣ ਦੱਸ ਰਿਹਾ ਵੀ ਜਿਹੜੇ ਸਾਕ ਸੰਬੰਧੀ ਰਿਸ਼ਤੇਦਾਰ ਕਹਿੰਦੇ ਸੀ ਵੀ ਇਹਨਾਂ ਦੇ ਵਿਆਹ ਵੀ ਨਹੀਂ ਹੋਣੇ, ਇਹਨਾਂ ਦਾ ਘਰ ਵੀ ਨਹੀਂ ਬਣਨਾ, ਅੱਜ ਕਹਿੰਦੇ ਮਹਾਰਾਜ ਦੀ ਕਿਰਪਾ ਦੇ ਨਾਲ ਕੋਠੀਆਂ ਪੈ ਗਈਆਂ, ਗੱਡੀਆਂ ਵਾਲੇ ਹੋ ਗਏ ਆ ਤੇ ਅੱਗੇ ਜਿਹੜੇ ਘਰਾਂ ਦੇ ਵਿੱਚ ਸਾਡੇ ਵਿਆਹ ਹੋਏ ਨੇ ਉਹ ਕਹਿੰਦੇ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਪਹਿਲਾਂ ਤੋਂ ਹੀ ਸ਼ਹੀਦਾਂ ਸਾਹਿਬ ਜਾਂਦੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ ਜੁੜੇ ਹੋਏ ਨੇ। ਇਹ ਸਭ ਭੈਣ ਦੱਸਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਹੋਇਆ, ਜੋ ਵੀ ਸਾਡੇ ਨਾਲ ਚਮਤਕਾਰ ਹੋਇਆ, ਸਾਡੀ ਅਰਦਾਸ ਬੇਨਤੀ ਪੂਰੀ ਹੋਈ। ਖਾਲਸਾ ਜੀ ਭੈਣ ਦੱਸਦੇ ਕਿ ਅੱਜ ਜੋ ਵੀ ਸਾਡਾ ਕਿਸੇ ਸਮੇਂ ਕੋਈ ਕਾਰਜ ਅੜਦਾ ਹੈ ਜਾਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਚੀਜ਼ ਨੂੰ ਲੈ ਕੇ ਅਸੀਂ ਦੁੱਖ ਤਕਲੀਫ ਦੇ ਵਿੱਚ ਹੁੰਨੇ ਆ, ਤੇ ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਲੈਂਦੇ ਆ, ਜੋਤ ਦੇ ਵਿੱਚ ਘਿਓ ਪਾ ਦਿੰਦੇ ਆ, ਸੱਚੇ ਮਨ ਤੇ ਸ਼ਰਧਾ ਭਾਵਨਾ ਰੱਖ ਕੇ ਅਸੀਂ ਚੁਪਹਿਰਾ ਸਾਹਿਬ ਕੱਟਦੇ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਇੰਨੀ ਨੇੜੇ ਹੋ ਕੇ ਸੁਣਦੇ ਆ। ਕਹਿੰਦੇ ਕਿ ਅਸੀਂ ਹੀ ਹਰ ਵੇਲੇ ਅਰਦਾਸ ਬੇਨਤੀ ਕਰਦੇ ਆ ਕਿ ਜਿਵੇਂ ਪਰਮਾਤਮਾ ਸਾਡੀ ਸੁਣੀਏ ਉਵੇਂ ਸਭਨਾਂ ਦੀ ਸੁਣੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਹੁਣ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕੋਈ ਚੀਜ਼ ਅਜੇ ਮੂੰਹ ਤੇ ਵੀ ਨਹੀਂ ਆਉਂਦੀ, ਮਨ ਦੇ ਵਿੱਚ ਹੁੰਦੀ ਹੈ ਕਿ ਇਹ ਚੀਜ਼ ਮਿਲ ਜਾਵੇ, ਤੇ ਕਹਿੰਦੇ ਉਹੀ ਚੀਜ਼ ਦੀ ਅਰਦਾਸ ਬੇਨਤੀ ਬਿਨ ਬੋਲਿਆ ਹੀ ਪੂਰੀ ਹੋ ਜਾਂਦੀ ਹੈ। ਸੋ ਖਾਲਸਾ ਜੀ ਇਸ ਤਰ੍ਹਾਂ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਚੁਪਹਿਰਾ ਸਾਹਿਬ ਕੱਟਣ ਤੇ ਜੋਤ ਜਗਾਉਣ ਦੇ ਨਾਲ ਤੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਰੱਖਣ ਦੇ ਨਾਲ ਉਸ ਭੈਣ ਦੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਗਰੀਬੀ ਦੂਰ ਹੋਈ, ਉਹਨਾਂ ਦੇ ਘਰ ਦੇ ਹਾਲਾਤ ਠੀਕ ਹੋਏ। ਸੋ ਖਾਲਸਾ ਜੀ ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਹੱਡ ਬੀਤੀਆਂ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ ਤਾਂ ਜੋ ਕਿ ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਾੜੀਆਂ ਕੰਮਾਂ ਤੋਂ ਦੂਰ ਰਹਿਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਗੁਰਸਿੱਖੀ ਜੀਵਨ ਬਖਸ਼ਣ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਸਭਨਾਂ ਦੇ ਕਾਰਜ ਸਫਲ ਕਰਨੇ। ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਚੜ੍ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।